Hello everyone, welcome back to my channel. ਅੱਜ ਘਰਦਿਆਂ ਦੀ ਫਰਮਾਇਸ਼ ਤੇ ਬਣ ਰਹੀਆਂ ਨੇ ਪਿੰਨੀਆਂ। ਅੱਜ ਮੈਂ ਇੱਥੇ ਬਣਾ ਕੇ ਤਿਆਰ ਕਰਾਂਗੀ ਭੁੱਜੇ ਚਨੇ ਦੀਆਂ ਪਿੰਨੀਆਂ, ਜੋ ਕਿ ਖਾਣੇ 'ਚ ਬਹੁਤ ਹੀ ਟੇਸਟੀ, ਨਾਲ ਨਾਲ ਬਹੁਤ ਹੀ ਹੈਲਦੀ ਬਣ ਕੇ ਤਿਆਰ ਹੁੰਦੀਆਂ ਨੇ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ, ਫਟਾਫਟ ਪਿੰਨੀਆਂ ਬਣਾਉਂਦੇ ਹਾਂ। ਇੱਥੇ ਮੈਂ ਲੈ ਲਏ ਸੀ ਭੁੱਜੇ ਚਨੇ। ਇਹ ਮਾਰਕੀਟ ਤੋਂ ਬਹੁਤ ਹੀ ਈਜ਼ੀਲੀ ਮਿਲ ਜਾਂਦੇ ਨੇ। ਸਾਨੂੰ ਭੁੱਜੇ ਚਨੇ ਜ਼ਰੂਰ ਖਾਣੇ ਚਾਹੀਦੇ ਆ ਔਰ ਡੇਲੀ ਖਾਣੇ ਚਾਹੀਦੇ ਨੇ। ਇਹ ਛਿੱਲੜ ਉਤਰੇ ਭੁੱਜੇ ਚਨੇ ਨੇ, ਤੁਸੀਂ ਛਿੱਲੜ ਵਾਲੇ ਵੀ ਲੈ ਸਕਦੇ ਹੋ। ਇਹ ਸਾਡੀ ਖੂਨ ਦੀ ਕਮੀ ਨੂੰ ਵੀ ਪੂਰਾ ਕਰਦੇ, ਸਾਡੀ ਸਰੀਰ ਦੀਆਂ ਹੱਡੀਆਂ ਨੂੰ ਵੀ ਮਜ਼ਬੂਤ ਕਰਦੇ। ਸਾਨੂੰ ਭੁੱਜੇ ਚਨੇ ਜ਼ਰੂਰ ਖਾਣੇ ਚਾਹੀਦੇ ਨੇ। ਚਨੇ ਨੂੰ ਰੱਖ ਦਾਂਗੇ ਸਾਈਡ ਤੇ। ਹੁਣ ਇੱਥੇ ਲੈ ਲਵਾਂਗੇ ਕੁਝ ਡਰਾਈ ਫਰੂਟ। 100 ਗ੍ਰਾਮ ਮੈਂ ਲਿਆ ਬਦਾਮ ਤੇ 100 ਗ੍ਰਾਮ ਮੈਂ ਲਏ ਸੀਗੇ ਕਾਜੂ। ਇਹ ਟੁਕੜਾ ਬਦਾਮ ਤੇ ਟੁਕੜਾ ਹੀ ਕਾਜੂ ਸੀਗਾ। ਹੁਣ 50 ਗ੍ਰਾਮ ਮੈਂ ਲਏ ਆ ਕੱਦੂ ਦੇ ਬੀਜ, 50 ਗ੍ਰਾਮ ਖਰਬੂਜੇ ਦੇ ਬੀਜ ਤੇ ਨਾਲ ਹੀ ਮੈਂ 50 ਗ੍ਰਾਮ ਲਈ ਸੀਗੀ ਕਿਸ਼ਮਿਸ਼। ਹੁਣ ਜੋ ਭੁੱਜੇ ਚਨੇ ਨਾ, ਇਹ ਮੈਂ ਲਏ ਸੀਗੇ ਅੱਧਾ ਕਿਲੋ, 500 ਗ੍ਰਾਮ। ਹੁਣ ਓਨੀ ਮੈਂ ਇੱਥੇ ਨਾਲ ਹੀ ਲੈ ਲਿਆ ਸੀ ਗੁੜ ਦੀ ਸ਼ੱਕਰ, ਇਹ ਵੀ 500 ਗ੍ਰਾਮ ਹੈ। ਤੁਸੀਂ ਇਸ ਜਗ੍ਹਾ ਤੇ ਚੀਨੀ ਵੀ ਲੈ ਸਕਦੇ ਹੋ, ਗੁੜ ਵੀ ਲੈ ਸਕਦੇ ਹੋ। ਅੱਧੀ ਕੌਲੀ ਲਈ ਨਾਰੀਅਲ ਦਾ ਬੁਰਾਦਾ, ਇਹਨਾਂ ਟੇਸਟ ਬਹੁਤ ਵਧੀਆ ਆਏਗਾ। 50 ਗ੍ਰਾਮ ਗੋਂਦ ਸੀ, 50 ਗ੍ਰਾਮ ਕੱਦੂ ਦੇ, ਖਰਬੂਜੇ ਦੇ ਤੇ ਕਿਸ਼ਮਿਸ਼ ਸੀਗੀ। ਦੋ ਕੌਲੀਆਂ ਸੀ ਮਖਾਣੇ ਦੀਆਂ। ਨਾਲ ਅਸੀਂ ਇੱਥੇ ਲਿਆ ਦੇਸੀ ਘਿਓ। ਇਹ ਮੈਂ ਮਿਲਕ ਫੂਡ ਦੇਸੀ ਘਿਓ ਇਸਤੇਮਾਲ ਕਰਦੀ ਹਾਂ। ਤੁਸੀਂ ਜੋ ਦੇਸੀ ਘਿਓ ਖਾਣਾ ਪਸੰਦ ਕਰਦੇ ਹੋ, ਤੁਸੀਂ ਉਹ ਲੈ ਸਕਦੇ ਹੋ। ਇਹ ਵਾਲੇ ਪੈਕਿੰਗ ਮੈਂ ਤੁਹਾਡੇ ਸਾਹਮਣੇ ਖੋਲ੍ਹ ਰਹੀ ਹਾਂ ਜੇ ਕਿਲੋ ਦਾ ਪੈਕਟ ਸੀਗਾ। ਮੈਂ ਤੁਹਾਨੂੰ ਲਾਸਟ ਵਿੱਚ ਦੱਸਾਂਗੀ ਕਿੰਨਾ ਘਿਓ ਲੱਗਾ ਸੀ। ਹੁਣ ਇਹ ਭੁੱਜੇ ਚਨੇ ਵਿੱਚ ਪਾਵਾਂਗੇ ਇੱਕ ਕੌਲੀ ਗੇਹੂੰ ਦਾ ਆਟਾ, ਇਹਨਾਂ ਟੇਸਟ ਡਬਲ ਹੋ ਜਾਏਗਾ। ਹੁਣ ਭੁੱਜੇ ਚਨੇ ਨੂੰ ਮਿਕਸੀ ਜਾਰ 'ਚ ਪਾ ਕੇ ਨਾ ਦੋ ਵਾਰ ਇਹਨੂੰ ਪੀਸ ਲਵਾਂਗੇ ਅਸੀਂ। ਬਿਲਕੁਲ ਇੱਕਦਮ ਸਮੂਥ ਪੇਸਟ ਬਣਾ ਕੇ ਤਿਆਰ ਕਰਨਾ। ਇੱਥੇ ਮੈਂ ਭੁੱਜੇ ਚਨੇ ਨੂੰ ਪੀਸ ਲਿਆ ਸੀ, ਦੋ ਵਾਰ ਕਰਕੇ ਪੀਸਿਆ ਸੀਗਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਮੈਂ ਇਹਦਾ ਸਮੂਥ ਪੇਸਟ ਬਣਾ ਲਿਆ ਸੀਗਾ, ਆਟਾ ਬਣਾ ਲਿਆ ਸੀ ਇਹਦਾ। ਹੁਣ ਉਹਨੂੰ ਰੱਖਾਂਗੇ ਸਾਈਡ ਤੇ, ਗੈਸ ਤੇ ਰੱਖ ਲਵਾਂਗੇ ਕੜਾਈ। ਅਸੀਂ ਜਦੋਂ ਵੀ ਕੋਈ ਪਿੰਨੀਆਂ ਜਾਂ ਪੰਜੀਰੀ ਵਗੈਰਾ ਬਣਾਈਏ ਨਾ, ਕੋਸ਼ਿਸ਼ ਕਰੋ ਕਿ ਜੋ ਭਾਂਡਾ ਹੀ ਲੈਂਦੇ ਉਹ ਹੈਵੀ ਤਲੇ ਵਾਲਾ ਹੋਵੇ ਪਹਿਲਾਂ, ਔਰ ਦੂਸਰਾ ਉਹਦਾ ਮੂੰਹ ਖੁੱਲ੍ਹੇ ਵਾਲਾ ਹੋਵੇ ਭਾਂਡਾ। ਹੁਣ ਮੈਂ ਕੜਾਹੀ 'ਚ 2 ਚਮਚ ਪਾਇਆ ਸੀ ਦੇਸੀ ਘਿਓ, ਉਸ 'ਚ ਨਾਲ ਹੀ ਮੈਂ ਪਾ ਤੇ ਸੀ ਬਦਾਮ। ਬਦਾਮ ਨੂੰ 1 ਤੋਂ 1.5 ਮਿੰਟ ਤੱਕ ਅਸੀਂ ਇੱਥੇ ਰੋਸਟ ਕੀਤਾ ਸੀ। ਉਸ ਤੋਂ ਬਾਅਦ ਨਾਲ ਹੀ ਪਾ ਤੇ ਸੀ ਕਾਜੂ। ਕਾਜੂ ਨੂੰ ਪਾ ਕੇ 30 ਮਿੰਟ ਤੱਕ ਰੋਸਟ ਕਰਾਂਗੇ। ਫਿਰ ਇੱਕ ਪਲੇਟ ਦੇ ਅਸੀਂ ਦੋਨਾਂ ਚੀਜ਼ਾਂ ਨੂੰ ਇਕੱਠੀਆਂ ਕੱਢ ਦਿੱਤਾ ਸੀਗਾ। ਉਸੇ ਕੜਾਹੀ 'ਚ ਮੈਂ ਪਾ ਤਾ ਸੀ ਗੋਂਦ। ਗੋਂਦ ਨੂੰ ਹੀ 2 ਮਿੰਟ ਤੱਕ ਫਰਾਈ ਕਰਾਂਗੇ ਤਾਂ ਕਿ ਗੋਂਦ ਫੁੱਲ ਜਾਏਗੀ, ਵੱਡਾ ਸਾਈਜ਼ ਹੋ ਜਾਏਗਾ। ਨਾਲੇ ਗੋਂਦ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਰੂਰੀ ਹੈ। ਇਹ ਥੋੜ੍ਹੀ ਜਿਹੀ ਵੀ ਕੱਚੀ ਰਹਿ ਗਈ ਨਾ, ਫਿਰ ਖਾਂਦੇ ਸਮੇਂ ਉਹ ਸਾਡੇ ਦੰਦਾਂ ਨੂੰ ਚਿਪਕਦੀ ਹੈ। ਇਸ ਲਈ ਗੋਂਦ ਨੂੰ ਫਰਾਈ ਕਰਨਾ ਬਹੁਤ ਜ਼ਰੂਰੀ ਹੈ। 1 ਚਮਚ ਦੇਸੀ ਘਿਓ ਹੋਰ ਪਾ ਤਾ ਸੀ, ਉਹ 'ਚ ਪਾ ਤੇ ਸੀ ਮਖਾਣੇ। ਮਖਾਣੇ ਨੂੰ ਹੀ 2 ਤੋਂ 2.5 ਮਿੰਟ ਤੱਕ ਫਰਾਈ ਕਰਾਂਗੇ। ਉਹ ਤੱਕ ਫਰਾਈ ਕਰਨਾ ਜੋ ਇਸ 'ਚ ਨਾ ਆਵਾਜ਼ ਆਉਣੀ ਸ਼ੁਰੂ ਹੋ ਜਾਏਗੀ। ਇਸ ਤਰੀਕੇ ਨਾਲ ਹੀ ਮਖਾਣੇ ਨੂੰ ਚੈੱਕ ਕਰ ਲਾਂਗੇ। ਅਗਰ ਜੇ ਈਜ਼ੀਲੀ ਆਵਾਜ਼ ਆਏ ਤੇ ਟੁੱਟਣੇ ਸ਼ੁਰੂ ਹੋਏ, ਸਮਝ ਲੈਣਾ ਸਾਡੇ ਮਖਾਣੇ ਫਰਾਈ ਹੋ ਗਏ ਨੇ। ਇਹਨੂੰ ਵੀ ਗੋਂਦ ਦੇ ਨਾਲ ਇੱਕ ਪਲੇਟ ਵਿੱਚ ਮੈਂ ਕੱਢ ਦਿੱਤਾ ਸੀਗਾ।
ਹੁਣ 1 ਚਮਚ ਮੈਂ ਲੈ ਲਿਆ ਦੇਸੀ ਘਿਓ, ਉਹ 'ਚ ਮੈਂ ਪਾ ਤੇ ਸੀ ਕੱਦੂ ਤੇ ਖਰਬੂਜੇ ਦੇ ਬੀਜ। ਇਹਨੂੰ ਮੈਂ 30 ਸੈਕਿੰਡ ਲਈ ਫਰਾਈ ਕਰਾਂਗੀ, ਤਾਂ ਕਿ ਜਦੋਂ ਆਵਾਜ਼ ਆਣੀ ਸ਼ੁਰੂ ਹੋਏਗੀ, ਚਟਕਣੇ ਸ਼ੁਰੂ ਹੋਏਗੇ ਨਾ ਬੀ, ਫਿਰ ਇਹ 'ਚ 1 ਚਮਚ ਮੈਂ ਪਾਤੀ ਖਸਖਸ। ਉਹਨੂੰ ਵੀ ਮੈਂ ਨਾਲ ਹੀ ਮਿਕਸ ਕਰ ਲਵਾਂਗੀ। ਫਿਰ ਇਹ 'ਚ ਮੈਂ ਪਾ ਦਾਂਗੀ ਨਾਰੀਅਲ ਦਾ ਬੁਰਾਦਾ ਅੱਧੀ ਕੌਲੀ। ਤੁਸੀਂ ਅਗਰ ਨਹੀਂ ਪਾਉਣਾ ਚਾਹੁੰਦੇ, ਤੁਸੀਂ ਨਾਰੀਅਲ ਬੁਰਾਦਾ ਸਕਿਪ ਵੀ ਕਰ ਸਕਦੇ ਹੋ। ਹੁਣ ਇਹਨੂੰ 1 ਮਿੰਟ ਤੱਕ ਅਸੀਂ ਸਾਰੀ ਚੀਜ਼ਾਂ ਨੂੰ ਭੁੰਨ ਲਿਆ ਸੀਗਾ। ਹੁਣ ਅਸੀਂ ਇਹਨੂੰ ਬਦਾਮ ਤੇ ਕਾਜੂ ਦੇ ਨਾਲ ਬਾਹਰ ਕੱਢ ਦਾਂਗੇ ਇੱਕ ਪਲੇਟ ਦੇ ਵਿੱਚ। ਹੁਣ 1 ਚਮਚ ਦੇਸੀ ਘਿਓ ਲਿਆ ਸੀਗਾ, ਉਹ 'ਚ ਮੈਂ ਪਾ ਤੀ ਕਿਸ਼ਮਿਸ਼। ਇਹਨੂੰ ਹੀ 30 ਸੈਕਿੰਡ ਲਈ ਭੁੰਨਾਂਗੇ। ਇਹਨੂੰ ਜ਼ਿਆਦਾ ਨਹੀਂ ਫਰਾਈ ਕਰਨਾ ਤੇ ਕਾਲੀ ਹੋ ਜਾਏਗੀ, ਸਿਰਫ ਇਹ ਹਲਕੀ ਫੁੱਲ ਜਾਏਗੀ, ਇੰਨਾ ਕੁ ਅਸੀਂ ਇਹਨੂੰ ਭੁੰਨਣਾ। ਹੁਣ ਜੋ ਮਖਾਣੇ ਤੇ ਗੋਂਦ ਹੈ, ਇਹਨੂੰ ਹੀ ਕੌਲੀ ਦੇ ਨਾਲ ਨਾ ਇਸ ਤਰੀਕੇ ਨਾਲ ਕ੍ਰਸ਼ ਕਰ ਲਾਂਗੇ। ਤੁਸੀਂ ਚਾਹੋ ਤੇ ਮਿਕਸੀ ਜਾਰ 'ਚ ਪਾ ਕੇ ਇਹਨੂੰ ਪਲਸ ਮੋਡ ਤੇ ਪੀਸ ਵੀ ਸਕਦੇ ਹੋ, ਬਟ ਮੈਂ ਜਦੋਂ ਇਹ ਪਿੰਨੀਆਂ ਵਗੈਰਾ ਬਣਾਉਂਦੀ ਹਾਂ ਨਾ, ਤੇ ਮੈਂ ਇਸੇ ਤਰੀਕੇ ਨਾਲ ਬਦਾਮ ਕਾਜੂ ਨੂੰ ਕੱਟ ਕੇ ਪਾਉਂਦੀ ਹਾਂ ਤੇ ਜੋ ਮਖਾਣੇ ਤੇ ਗੋਂਦ ਹੁੰਦੀ ਉਹਨੂੰ ਮੈਂ ਇਸ ਤਰੀਕੇ ਕੌਲੀ ਨਾਲ ਕ੍ਰਸ਼ ਕਰਕੇ ਪਾਉਂਦੀ ਹਾਂ। ਕੜਾਹੀ 'ਚ ਪਾਇਆ ਸੀ 2 ਚਮਚ ਵੱਡੇ ਦੇਸੀ ਘਿਓ ਦੇ, ਉਹ 'ਚ ਫਿਰ ਮੈਂ ਪਾਤਾ ਸੀ ਕੌਲੀ ਆਟਾ। ਆਟੇ ਨੂੰ ਹੁਣ ਅਸੀਂ ਲਗਾਤਾਰ ਮਿਕਸ ਕਰਦੇ ਹੋਏ ਨਾ ਇਹਨੂੰ ਭੁੰਨਾਂਗੇ 10 ਤੋਂ 12 ਮਿੰਟ ਤੱਕ। ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦੇ 'ਚ ਖੁਸ਼ਬੂ ਆਉਣੀ ਸ਼ੁਰੂ ਹੋਈ ਹੈ, ਇਹਦਾ ਕਲਰ ਚੇਂਜ ਹੋ ਜਾਏ ਆਟੇ ਦਾ। ਤੇ ਅਸੀਂ ਆਟੇ ਦੇ ਵਿੱਚ ਘਿਓ ਇੱਕਦਮ ਨਹੀਂ ਪਾਉਣਾ, ਅਸੀਂ ਇਹ 'ਚ 2-2 ਚਮਚ ਕਰਕੇ ਦੇਸੀ ਘਿਓ ਪਾਉਂਦੇ ਰਵਾਂਗੇ, ਜਿਸ ਤਰ੍ਹਾਂ ਸਾਨੂੰ ਲੱਗੇਗਾ ਇਹ 'ਚ ਘਿਓ ਦੀ ਕਮੀ ਹੈ। ਹੁਣ ਮੈਂ ਇਹ 'ਚ 2 ਕੁ ਚਮਚ ਘਿਓ ਹੋਰ ਪਾ ਦਿੱਤੇ ਸੀ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਤੇ ਹੌਲੀ ਹੌਲੀ ਕਰਕੇ ਨਾ, ਜੇ ਮਤਲਬ ਕਿ ਆਟਾ ਪਹਿਲੇ ਕਾਫੀ ਹਾਰਡ ਸੀਗਾ ਨਾ, ਹੌਲੀ ਹੌਲੀ ਕਰਕੇ ਆਟਾ ਢਿੱਲਾ ਹੋਣਾ ਸ਼ੁਰੂ ਹੋ ਜਾਏਗਾ ਤੇ ਇਹਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਜਾਏਗਾ। ਇੱਥੇ ਆਟੇ ਨੂੰ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਸਾਨੂੰ ਪਿੰਨੀਆਂ ਬਣਾਉਣ ਦੇ ਵਿੱਚ ਜ਼ਿਆਦਾ ਟਾਈਮ ਆਟਾ ਭੁੰਨਣ 'ਚ ਲੱਗਦਾ ਤੇ ਆਟਾ ਅਗਰ ਥੋੜ੍ਹਾ ਜਿਹਾ ਵੀ ਕੱਚਾ ਰਹਿ ਗਿਆ, ਸਾਡੀ ਪਿੰਨੀਆਂ ਦਾ ਟੇਸਟ ਖਰਾਬ ਹੋ ਜਾਂਦਾ। ਇਸੇ ਲਈ ਆਟੇ ਨੂੰ ਮੀਡੀਅਮ ਟੂ ਲੋ ਫਲੇਮ 'ਤੇ ਲਗਾਤਾਰ ਹੀ ਮਿਕਸ ਹਿਲਾਉਂਦੇ ਇਹਨੂੰ ਭੁੰਨਣਾ, ਜਦੋਂ ਤੱਕ ਖੁਸ਼ਬੂ ਆਉਣੀ ਸ਼ੁਰੂ ਹੋ ਜਾਏ ਵਧੀਆ ਜੀ ਤੇ ਇਹਦਾ ਕਲਰ ਚੇਂਜ ਹੋ ਜਾਏ। ਇਸ ਤਰੀਕੇ ਦਾ ਹੀ ਆਟੇ ਨੂੰ ਭੁੰਨਣਾ। ਤੁਸੀਂ ਦੇਖ ਸਕਦੇ ਕਲਰ ਚੇਂਜ ਹੋ ਗਿਆ ਤੇ ਆਟਾ ਵੀ ਢਿੱਲਾ ਪੈਣਾ ਸ਼ੁਰੂ ਹੋ ਗਿਆ ਸੀ, ਆਟੇ ਨੇ ਆਪਣਾ ਘਿਓ ਛੋੜ ਦਿੱਤਾ ਸੀਗਾ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਚਨੇ ਦਾ ਆਟਾ। ਉਹਨੂੰ ਪਾ ਕੇ ਹੀ ਚੰਗੀ ਤਰ੍ਹਾਂ ਪਹਿਲੇ ਤੇ ਆਟੇ ਵਿੱਚ ਮਿਕਸ ਕਰਾਂਗੇ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ। ਫਿਰ ਸਾਨੂੰ ਲੱਗੇਗਾ, ਫਿਰ ਇਹ 'ਚ 2-2 ਚਮਚ ਕਰਕੇ ਅਸੀਂ ਦੇਸੀ ਘਿਓ ਪਾਵਾਂਗੇ। ਪਹਿਲੇ ਹੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਥੇ ਹੀ ਜੋ ਭੁੱਜੇ ਚਨੇ, ਇਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਕਿ ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਭੁੱਜੇ ਚਨੇ ਪਹਿਲੇ ਹੀ ਭੁੱਜੇ ਹੋਏ ਹੁੰਦੇ ਨੇ। ਸਿਰਫ ਅਸੀਂ ਇਹਨੂੰ ਆਟੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਇਹ ਦੋਨੋਂ ਚੀਜ਼ਾਂ ਇੱਕਸਾਰ ਹੋ ਜਾਣ। ਹੁਣ ਮੈਂ ਇਹ 'ਚ 1 ਚਮਚ ਦੇਸੀ ਘਿਓ ਪਾ ਦਿੱਤਾ ਸੀਗਾ। ਭੁੱਜੇ ਚਨੇ ਦੀ ਪਿੰਨੀਆਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਇਹ 'ਚ ਇੱਕ ਇੱਕ ਕਰਕੇ ਮੈਂ 2 ਚਮਚ ਦੇਸੀ ਘਿਓ ਪਾਤਾ। ਹੁਣ ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰਾਂਗੇ। ਸਿਰਫ ਇਹਨੂੰ 4 ਤੋਂ 5 ਮਿੰਟ ਲੱਗਦੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਜਾਂਦਾ।
ਸਾਨੂੰ ਭੁੱਜੇ ਚਨੇ ਜ਼ਰੂਰ ਖਾਣੇ ਚਾਹੀਦੇ ਨੇ, ਟੇਸਟੀ ਪਿੰਨੀਆਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਪਹਿਲੇ ਮੈਂ ਬਣਾਈਆਂ ਸੀ ਅਲਸੀ ਦੀਆਂ ਪਿੰਨੀਆਂ, ਨਾਲੇ ਡਰਾਈ ਫਰੂਟ ਦੇ ਲੱਡੂ, ਉਹ ਮੇਰੇ ਖਤਮ ਹੋ ਗਏ ਸੀ, ਇਸ ਲਈ ਘਰਦਿਆਂ ਦੇ ਕਹਿਣ ਤੇ ਅੱਜ ਮੈਂ ਬਣਾ ਰਹੀ ਇੱਥੇ ਭੁੱਜੇ ਚਨੇ ਦੀਆਂ ਪਿੰਨੀਆਂ। ਹੁਣ ਮੈਂ 2 ਕੁ ਚਮਚ ਹੋਰ ਦੇਸੀ ਘਿਓ ਪਾਤਾ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਪਹਿਲੇ ਕਾਫੀ ਹਾਰਡ ਸੀਗਾ ਆਟਾ, ਹੁਣ ਇੱਥੇ ਆਟਾ ਲੂਜ਼ ਹੋਣਾ ਸ਼ੁਰੂ ਹੋ ਗਿਆ ਔਰ ਇਹ 'ਚ ਹਲਕਾ ਹਲਕਾ ਘਿਓ ਵੀ ਰਿਲੀਜ਼ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਗੈਸ ਨੂੰ ਬਿਲਕੁਲ ਮੀਡੀਅਮ ਕਰ ਦੇਵਾਂਗੇ। ਇਹ 'ਚ ਅਸੀਂ ਪਾ ਦਾਂਗੇ ਗੁੜ ਦੀ ਸ਼ੱਕਰ। ਇਹ 'ਚ ਮੈਂ 500 ਗ੍ਰਾਮ ਲਏ ਸੀ ਕਾਲੇ ਚਨੇ ਤੇ 500 ਗ੍ਰਾਮ ਮੈਂ ਲਈ ਹੈ ਗੁੜ ਦੀ ਸ਼ੱਕਰ। ਅਗਰ ਤੁਸੀਂ ਇਸ ਜਗ੍ਹਾ ਤੇ ਚੀਨੀ ਪਾਓਗੇ, ਫਿਰ ਤੁਸੀਂ ਇੱਥੇ 700 ਗ੍ਰਾਮ ਲੈਣਾ ਚੀਨੀ, ਕਿਉਂਕਿ ਚੀਨੀ ਨਾਲੋਂ ਗੁੜ ਥੋੜ੍ਹਾ ਮਿੱਠਾ ਹੁੰਦਾ ਜ਼ਿਆਦਾ। ਹੁਣ ਅਸੀਂ ਗੈਸ ਨੂੰ ਬਿਲਕੁਲ ਮੀਡੀਅਮ ਰੱਖਿਆ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਨਾਲ ਹੀ ਮੈਂ ਇੱਥੇ ਗੈਸ ਦੀ ਫਲੇਮ ਨੂੰ ਕਰ ਦਿੱਤਾ ਬੰਦ। ਹੁਣ ਅਸੀਂ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ, ਗੈਸ ਦੀ ਫਲੇਮ ਬੰਦ ਹੈ ਹੁਣ, ਤਾਂ ਕਿ ਇਹ ਨੀਚੇ ਨਾ ਲੱਗੇ, ਕਿਉਂ ਕੜਾਹੀ ਬਹੁਤ ਜ਼ਿਆਦਾ ਸਾਡੀ ਗਰਮ ਹੈ ਹਾਲੇ। ਹੁਣ ਮੈਂ 1 ਚਮਚ ਇਹ 'ਚ ਪਾ ਦਾਂਗੀ ਸੌਂਠ, ਇਹ ਪੀਸੀ ਹੋਈ ਸੌਂਠ ਹੈ, ਇਹਨਾਂ ਬਹੁਤ ਹੀ ਵਧੀਆ ਟੇਸਟ ਆਉਂਦਾ। ਮੈਂ ਜਦੋਂ ਵੀ ਪਿੰਨੀਆਂ ਸਰਦੀਆਂ ਦੇ ਵਿੱਚ ਬਣਾਉਂਦੀ ਹਾਂ, ਮੈਂ ਇਹ ਸੌਂਠ ਜ਼ਰੂਰ ਪਾਉਂਦੀ ਹਾਂ, ਇਹਨਾਂ ਟੇਸਟ ਬਹੁਤ ਹੀ ਵਧੀਆ ਆਉਂਦਾ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਅਸੀਂ। ਹੁਣ ਕੜਾਹੀ ਨੂੰ ਨੀਚੇ ਲਾਹ ਲਿਆ ਗੈਸ ਤੋਂ ਤੇ ਇਹਨੂੰ ਲਗਾਤਾਰ ਨਾ 1 ਮਿੰਟ ਤੱਕ ਅਸੀਂ ਮਿਕਸ ਕਰਾਂਗੇ, ਕਿਉਂਕਿ ਕੜਾਹੀ ਸਾਡਾ ਬਹੁਤ ਜ਼ਿਆਦਾ ਗਰਮ ਹੈ। ਤੁਹਾਨੂੰ ਲੱਗ ਰਿਹਾ ਹੈਗਾ ਇੱਥੇ ਘਿਓ ਘੱਟ ਹੈ, ਬਟ ਨਹੀਂ, ਘਿਓ ਪੂਰਾ ਪਰਫੈਕਟ ਹੈ ਇਸ 'ਚ। ਹੁਣ ਇਹ 'ਚ ਮੈਂ ਪਾ ਦਿੱਤਾ ਸੀ ਬਦਾਮ ਤੇ ਨਾਲ ਹੀ ਗੋਂਦ ਮਖਾਣੇ ਪਾ ਦਿੱਤੇ ਸੀ ਤੇ ਸਾਰਾ ਡਰਾਈ ਫਰੂਟ ਅਸੀਂ ਇਹ 'ਚ ਪਾ ਤਾ। ਹੁਣ ਚੰਗੀ ਤਰ੍ਹਾਂ ਹੀ ਪੂਰੇ ਆਟੇ ਵਿੱਚ ਮਿਕਸ ਕਰਾਂਗੇ। ਜੋ ਤੁਹਾਨੂੰ ਡਰਾਈ ਫਰੂਟ ਨਹੀਂ ਪਸੰਦ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਜੋ ਤੁਹਾਨੂੰ ਜ਼ਿਆਦਾ ਪਸੰਦ ਹੈ, ਤੁਸੀਂ ਉਹਨੂੰ ਜ਼ਿਆਦਾ ਐਡ ਕਰ ਸਕਦੇ ਹੋ। ਜੇ ਤੁਹਾਡੇ ਘਰ ਕੋਈ ਬਜ਼ੁਰਗ ਹੈ ਜਾਂ ਤੁਸੀਂ ਇਹਨੂੰ, ਮਤਲਬ ਕਿ ਮੈਂ ਇਹਨੂੰ ਹਮੇਸ਼ਾ ਕੱਟ ਕੇ ਹੀ ਪਾਉਂਦੀ, ਤੁਹਾਡੇ ਘਰ ਕੋਈ ਬਜ਼ੁਰਗ ਹੈ, ਤੁਸੀਂ ਇਹਨੂੰ ਮਿਕਸੀ ਦੇ ਵਿੱਚ ਪਲਸ ਮੋਡ ਤੇ ਚਲਾ ਕੇ ਵੀ ਡਰਾਈ ਫਰੂਟ ਨੂੰ ਪਾ ਸਕਦੇ ਹੋ। ਇਹ ਮਿਕਸਚਰ ਥੋੜ੍ਹਾ ਕੋਸਾ ਕੋਸਾ ਹੋ ਗਿਆ ਸੀ ਤੇ ਈਜ਼ੀਲੀ ਪਿੰਨੀਆਂ ਬਣ ਰਹੀਆਂ ਸੀ। ਇਹਨੂੰ ਜ਼ਿਆਦਾ ਹੀ ਠੰਡਾ ਨਹੀਂ ਕਰਨਾ, ਵੀ ਪਿੰਨੀਆਂ ਬਣਾਉਣ 'ਚ ਦਿੱਕਤ ਹੋਏਗੀ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਗੋਲ ਗੋਲ ਜਿਹੀ ਪਿੰਨੀਆਂ ਬਣ ਕੇ ਤਿਆਰ ਹੋ ਰਹੀਆਂ ਨੇ। ਇਹ 'ਚ ਘਿਓ ਪਰਫੈਕਟ ਸੀਗਾ, ਮੈਨੂੰ ਇਹ 'ਚ ਹੋਰ ਘਿਓ ਪਾਉਣਾ ਨਹੀਂ ਪਿਆ। ਹੁਣ ਅਸੀਂ ਇਸੇ ਤਰੀਕੇ ਦਾ ਨਾ ਬਾਕੀ ਨੂੰ ਪਿੰਨੀਆਂ ਨੂੰ ਵੀ ਬਣਾ ਲਵਾਂਗੇ। ਪਿੰਨੀਆਂ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਵੱਡਾ ਛੋਟਾ। ਕਿੰਨੀਆਂ ਵਧੀਆ ਇਹ ਪਿੰਨੀਆਂ ਬਣ ਕੇ ਤਿਆਰ ਹੋ ਰਹੀਆਂ, ਖਾਣ 'ਚ ਬਹੁਤ ਹੀ ਟੇਸਟੀ ਲੱਗਦੀਆਂ ਨੇ। ਜੋ ਭੁੱਜੇ ਚਨੇ ਨਾ, ਸਾਨੂੰ ਇਹ ਪਿੰਨੀਆਂ ਨਾ ਸਰਦੀਆਂ ਦੇ ਨਾਲ ਨਾਲ ਗਰਮੀਆਂ ਦੇ ਵਿੱਚ ਵੀ ਖਾਣੀਆਂ ਚਾਹੀਦੀਆਂ। ਗਰਮੀਆਂ ਵਿੱਚ ਸਿਰਫ ਇੰਨਾ ਕਿ ਡਰਾਈ ਫਰੂਟ ਥੋੜ੍ਹਾ ਘੱਟ ਪਾ ਲਓ, ਬਟ ਇਹ ਪਿੰਨੀਆਂ ਸਾਨੂੰ ਗਰਮੀਆਂ ਦੇ ਵਿੱਚ ਵੀ ਖਾਣੀਆਂ ਚਾਹੀਦੀਆਂ ਨੇ। ਇੱਥੇ ਮੈਂ ਸਾਰੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ ਜੀ। ਕਮ ਸੇ ਕਮ ਵੀ 2 ਕਿਲੋ ਪਿੰਨੀਆਂ ਸਾਡੀਆਂ ਬਣ ਕੇ ਤਿਆਰ ਹੋਈਆਂ ਸੀਗੀਆਂ। ਤੇ ਇਹ 'ਚ ਮੇਰਾ ਘਿਓ ਲੱਗ ਗਿਆ ਸੀ, ਮੈਂ 500 ਗ੍ਰਾਮ ਚਨੇ ਲਏ ਸੀ, 750 ਗ੍ਰਾਮ ਦੇ ਕਰੀਬ ਲੱਗਾ ਸੀਗਾ ਘਿਓ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਰਫੈਕਟ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਮੈਂ ਤੁਹਾਨੂੰ ਤੋੜ ਕੇ ਵੀ ਚੈੱਕ ਕਰਾ ਰਹੀ ਹਾਂ। ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈਆਂ ਸੀਗੀਆਂ ਪਿੰਨੀਆਂ। ਅਗਰ ਤੁਸੀਂ ਇਹ ਪਿੰਨੀਆਂ ਕਦੀ ਨਹੀਂ ਬਣਾਈਆਂ, ਇੱਕ ਵਾਰ ਜ਼ਰੂਰ ਬਣਾਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਹੁਣ ਮੈਂ ਤੁਹਾਨੂੰ ਮਿਲਦੀ ਹਾਂ ਇੱਕ ਨਵੀਂ ਵੀਡੀਓ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਟੇਕ ਕੇਅਰ, ਬਾਏ ਬਾਏ।